ਖਰੜ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਅਨਮੋਲ ਗਗਨ ਮਾਨ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਆਖਰਕਾਰ ਅਨਮੋਲ ਗਗਨ ਮਾਨ ਦਾ ਸਿਆਸਤ ਤੋਂ ਕਿਉਂ ਮਨ ਭਰ ਗਿਆ? ਆਖਰਕਾਰ ਕਿਹੜੀਆਂ ਗੱਲਾਂ ਕਰਕੇ ਅਨਮੋਲ ਗਗਨ ਮਾਨ ਨੇ ਪਾਰਟੀ ਵੀ ਛੱਡ ਦਿੱਤੀ, ਸਿਆਸਤ ਵੀ ਛੱਡ ਦਿੱਤੀ ਅਤੇ ਵਿਧਾਇਕੀ ਤੋਂ ਵੀ ਅਸਤੀਫਾ ਦੇ ਦਿੱਤਾ ਹੈ? ਇਸ ਨੂੰ ਲੈ ਕੇ ਗੱਲ ਕਰਦੇ ਹਾਂ, ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਅਨਮੋਲ ਗਗਨ ਮਾਨ ਦੇ ਵੱਲੋਂ ਅਸਤੀਫਾ ਕਿਉਂ ਦਿੱਤਾ ਗਿਆ? ਤੁਸੀਂ ਕਿਹੜੇ ਕਾਰਨ ਮੰਨਦੇ ਹੋ?
ਗਗਨ, ਮੋਟੇ ਰੂਪ ਦੇ ਵਿੱਚ ਜੋ ਜਾਣਕਾਰੀ ਆ ਰਹੀ ਹੈ ਸੋਰਸਸ ਦੇ ਹਵਾਲੇ ਨਾਲ, ਉਹ ਬੜੀ ਗੰਭੀਰ ਜਾਣਕਾਰੀ ਹੈ ਤੇ ਚਿੰਤਾ ਵਾਲੀ ਹੈ ਆਮ ਆਦਮੀ ਪਾਰਟੀ ਦੇ ਲਈ ਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਲਈ ਵੀ। ਅਨਮੋਲ ਗਗਨ ਮਾਨ ਇਕੱਲੇ ਵਿਧਾਇਕ ਹੀ ਨਹੀਂ ਸੀ, ਉਹ ਸਾਬਕਾ ਮੰਤਰੀ ਵੀ ਸੀ। ਉਹ ਲਗਭਗ 2.5-3 ਸਾਲ ਵਾਂਗੂ ਮੰਤਰੀ ਰਹਿ ਗਏ ਸੀ। ਅਨਮੋਲ ਗਗਨ ਮਾਨ ਦਾ ਅਚਾਨਕ ਅਸਤੀਫਾ ਦੇਣਾ, ਕਹਿਣਾ ਕਿ ਦਿਲ ਭਰਿਆ ਹੋਇਆ ਹੈ, ਇਹ ਚੀਜ਼ ਹੈ। ਦਰਅਸਲ ਜੋ ਜਾਣਕਾਰੀ ਆ ਰਹੀ ਹੈ, ਜੋ ਖਬਰ ਨਿਕਲ ਰਹੀ ਹੈ ਇਸ ਮਾਮਲੇ ਦੇ ਵਿੱਚ, ਨਿਊਜ਼ ਚੈਨਲਾਂ ਤੇ ਤੁਹਾਨੂੰ ਕਈ ਰੋਲੇ ਰੱਪੇ ਮਿਲਦੇ ਹੋਣਗੇ ਕਿ ਆਹ ਸ਼ਾਮਲ ਹੋਣਾ ਸੀ, ਉਹਨੇ ਹੋਣਾ ਸੀ, ਪਰ ਇਹਦੇ ਇੱਕ ਪਰਸਪੈਕਟ ਜਿਹੜਾ ਮੇਨ ਹੈ ਉਹ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਸ਼ਕਤੀਆਂ ਦਾ ਕੇਂਦਰੀਕਰਨ ਕੀਤਾ ਗਿਆ, ਦਿੱਲੀ ਤੋਂ ਕੰਟਰੋਲ ਹੁੰਦੀਆਂ ਨੇ ਤੇ ਉਹ ਸ਼ਕਤੀਆਂ ਪੰਜਾਬ ਤੱਕ ਵੀ ਕੰਟਰੋਲ ਹੁੰਦੀਆਂ ਨੇ। ਜਿਹੜੇ ਐਮਐਲਏ ਨੇ ਉਹਨਾਂ ਨੂੰ ਡੱਕਾ ਤੋੜਨ ਨਹੀਂ ਦਿੱਤਾ ਜਾ ਰਿਹਾ, ਇੱਟ ਲਾਉਣ ਨਹੀਂ ਦਿੱਤੀ ਜਾ ਰਹੀ। ਅਨਮੋਲ ਗਗਨ ਮਾਨ ਇਸ ਗੱਲੋਂ ਬਹੁਤ ਦੁਖੀ ਸੀ। ਹਰ ਰੋਜ਼ ਲੋਕ ਉਹਨੂੰ ਇਹ ਗੱਲ ਪੁੱਛਦੇ ਸੀ ਕਿ ਸਾਡੀ ਗਲੀ ਨਹੀਂ ਬਣੀ, ਸਾਡੀ ਨਾਲੀ ਨਹੀਂ ਬਣੀ, ਸਾਡੀ ਇੱਟ ਨਹੀਂ ਲੱਗੀ, ਸਾਡੇ ਪਿੰਡ 'ਚ ਨਹੀਂ ਵਿਕਾਸ ਹੋਇਆ, ਮੁਹੱਲੇ 'ਚ ਨਹੀਂ ਵਿਕਾਸ ਹੋਇਆ। ਇਸ ਕਰਕੇ ਅਨਮੋਲ ਗਗਨ ਮਾਨ ਕਾਫੀ ਦੁਖੀ ਸੀ। ਹਲਕੇ ਦੇ ਵਿੱਚ ਕੰਮ ਨਹੀਂ ਸੀ ਹੋ ਰਹੇ, ਹਲਕੇ ਦੇ ਵਿੱਚ ਵਿਕਾਸ ਕਾਰਜ ਨਹੀਂ ਸੀ ਹੋ ਰਹੇ। ਅਨਮੋਲ ਗਗਨ ਮਾਨ ਦੀ ਸਰਕਾਰੇ ਦਰਬਾਰੇ ਚੱਲ ਨਹੀਂ ਸੀ ਰਹੀ। ਜੇ ਉਹ ਕੰਮ ਕਹਿੰਦੀ ਸੀ, ਉਹਦਾ ਕਿਹਾ ਕਿ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ, ਉਹ ਹਾਲਾਤ ਸੀ। ਪਿਛਲੇ ਦਿਨ ਇੱਕ ਵੀਡੀਓ ਵੀ ਵਾਇਰਲ ਹੋਈ ਜਿਸ 'ਚ ਲੋਕ ਕਹਿੰਦੇ ਕਿ 3.5 ਸਾਲ ਹੋ ਗਏ ਸਾਡੀ ਸੜਕ ਨਹੀਂ ਬਣੀ। ਉਹ ਕਹਿੰਦੇ ਕਿ ਤੁਸੀਂ ਸੜਕ ਭੁੱਲ ਜਾਓ ਕਿ ਖਰਾਬ ਸੀ ਕਦੇ। ਉਹਨਾਂ ਨੇ ਤਾਂ ਟਕਰਾਉਣ ਦੀ ਕੋਸ਼ਿਸ਼ ਕੀਤੀ ਉਹ ਲੋਕਾਂ ਨੂੰ, ਪਰ ਇਹ ਗੱਲ ਸਪਸ਼ਟ ਹੈ ਕਿ ਖਰੜ ਹਲਕੇ 'ਚ ਵਿਕਾਸ ਨਹੀਂ ਹੋ ਰਿਹਾ। ਇਸ ਤੋਂ ਪਹਿਲਾਂ ਅਨਮੋਲ ਗਗਨ ਮਾਨ ਦੇ ਨਾਲ ਹੋਰ ਵੀ ਗੱਲ ਜੁੜੀ ਹੋਈ ਹੈ ਕਿ ਅਨਮੋਲ ਗਗਨ ਮਾਨ ਨੇ ਇੱਕ ਨਹੀਂ ਕਿੰਨੀ ਵਾਰ ਇਹ ਗੱਲ ਕਹਿ ਚੁੱਕੀ ਹੈ ਕਿ ਮੇਰੇ ਨਾਂ ਤੇ ਤਹਿਸੀਲਾਂ 'ਚ ਪੈਸੇ ਮੰਗੇ ਜਾ ਰਹੇ ਨੇ। ਇੱਕ ਐਮਐਲਏ ਗੱਲ ਕਹਿ ਰਿਹਾ ਮੇਰੇ ਨਾਂ ਤੇ ਤਹਿਸੀਲਾਂ 'ਚ ਪੈਸੇ ਮੰਗੇ ਜਾ ਰਹੇ ਨੇ, ਫਿਰ ਉਸ ਤਹਿਸੀਲ 'ਚ ਵਿਜੀਲੈਂਸ ਦੀ ਰੇਡ ਨਹੀਂ ਹੋਈ ਅਜੇ ਤੱਕ। ਹਜੇ ਤੱਕ ਵਿਜੀਲੈਂਸ ਦੀ ਰੇਡ ਨਹੀਂ। ਇੱਕ ਐਮਐਲਏ ਕਹਿ ਰਹੀ ਹੈ ਕਿ ਮੇਰੇ ਨਾਂ ਤੇ ਪੈਸੇ ਮੰਗੇ ਜਾ ਰਹੇ ਨੇ,
ਸੱਤਾ ਵੀ ਹੋਵੇ ਤੇ ਸੁਣਵਾਈ ਵੀ ਨਾ ਹੋਵੇ,
ਤੇ ਉਹ ਪੈਸੇ ਕਿੱਥੇ ਜਾ ਰਹੇ ਸੀ? ਅਨਮੋਲ ਗਗਨ ਮਾਨ ਕਹਿੰਦੀ ਮੈਂ ਤਾਂ ਪੈਨੀ ਨਹੀਂ ਲੈਂਦੀ ਇੱਕ ਕਿਸੇ ਤੋਂ, ਮੈਂ ਤਾਂ ਹਜੇ ਤੱਕ ਚਵਾਨੀ ਨਹੀਂ ਲਈ ਕਿਸੇ ਤੋਂ। ਤੇ ਉਹ ਪੈਸੇ ਕਿੱਥੇ ਜਾ ਰਹੇ ਸੀ ਜੇ ਅਨਮੋਲ ਗਗਨ ਮਾਨ ਦੇ ਨਾਂ ਤੇ ਮੰਗੇ ਜਾ ਰਹੇ ਸੀ? ਖਰੜ ਦੀ ਤਹਿਸੀਲ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੀ ਸਭ ਤੋਂ ਮਹਿੰਗੀ ਤਹਿਸੀਲ ਹੈ। ਇੱਕ ਦਿਨ 'ਚ ਹਜ਼ਾਰਾਂ ਕਰੋੜਾਂ ਦੀਆਂ ਰਜਿਸਟਰੀਆਂ ਹੁੰਦੀਆਂ ਨੇ ਉੱਥੇ। ਉਹ ਕੋਈ ਲੌਂਗੋਵਾਲ ਜਾਂ ਅਜਨਾਲੇ ਦੀ ਤਹਿਸੀਲ ਨਹੀਂ ਹੈ ਜਿੱਥੇ ਵੀ ਮਹੀਨੇ 'ਚ ਕਰੋੜ ਦੀ ਰਜਿਸਟਰੀ ਹੋਣੀ ਹੈ। ਉੱਥੇ ਇੱਕ ਦਿਨ 'ਚ ਹਜ਼ਾਰਾਂ ਕਰੋੜਾਂ, ਸੌਆਂ ਕਰੋੜਾਂ ਦੀਆਂ ਰਜਿਸਟਰੀਆਂ ਹੁੰਦੀਆਂ ਨੇ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਮਹਿੰਗੀ ਤਹਿਸੀਲ ਹੈ। ਉਸ ਤਹਿਸੀਲ ਦੇ ਵਿੱਚ ਹੁਣ ਗੱਲਾਂ ਤਾਂ ਜਿੰਨੇ ਮੂੰਹ ਉਨੀਆਂ ਗੱਲਾਂ। ਗੱਲਾਂ ਤਾਂ ਇਹ ਨੇ ਵੀ ਮੈਡਮ ਜੀ ਇਸ ਗੱਲੋਂ ਦੁਖੀ ਸੀਗੇ ਵੀ ਉਹਨਾਂ ਦਾ ਪੋਰਸ਼ਨ ਨਹੀਂ ਸੀ ਉਹਨਾਂ ਕੋਲ ਪਹੁੰਚ ਰਿਹਾ। ਇਹ ਤਾਂ ਖੁੰਡ ਚਰਚਾਵਾਂ ਨੇ, ਪਰ ਇਹਦੇ ਬਾਰੇ ਕੋਈ ਜਵਾਬ, ਇਹਦੇ ਬਾਰੇ ਕੋਈ ਤੱਥ ਨਹੀਂ ਹੈ।
ਹਰਿੰਦਰ, ਜੇਕਰ ਆਪਾਂ ਉੱਥੇ ਲੋਕਲ ਰਿਪੋਰਟਰਾਂ ਨਾਲ ਗੱਲ ਕਰਦੇ ਹਾਂ ਤਾਂ ਉਹ ਇਹ ਗੱਲ ਕਹਿੰਦੇ ਨੇ ਕਿ ਅਨਮੋਲ ਗਗਨ ਮਾਨ ਵਿਕਾਸ ਨੂੰ ਲੈ ਕੇ ਵਾਹਵਾ ਦੁਖੀ ਸੀ। ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਜਦੋਂ ਇੱਕ ਸੈਸ਼ਨ ਹੋਇਆ ਸੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਕਿ ਹਰ ਇੱਕ ਹਲਕੇ ਦਾ ਵਿਕਾਸ ਕਰਾਇਆ ਜਾਵੇਗਾ ਅਤੇ ਇਸੇ ਨਾਲ ਹੀ 5 ਕਰੋੜ ਆ ਜਿਹੜਾ ਹਰ ਹਲਕੇ ਦੇ ਲਈ ਜਾਰੀ ਵੀ ਕੀਤਾ ਗਿਆ। ਤਾਂ ਤੁਸੀਂ ਇਸ ਰਾਸ਼ੀ ਨੂੰ ਕਿੰਨੀ ਕੁ ਜਾਇਜ਼ ਮੰਨਦੇ ਹੋ ਕਿ ਇਸ ਰਾਸ਼ੀ ਦੇ ਨਾਲ ਪੰਜਾਬ ਦੇ ਹਰ ਪਿੰਡ ਦਾ ਵਿਕਾਸ ਹੋ ਸਕਦਾ ਸੀ?
ਗਗਨ, ਜੇ ਦੇਖੀਏ ਅੱਜ ਪੰਜਾਬ ਦੇ ਵਿੱਚ ਇੱਕ ਜੇ ਜਿਹੜਾ ਸੈਮੀ ਅਰਬਨ ਤੇ ਰੂਰਲ ਹਲਕਾ, ਉਹਦੇ ਵਿੱਚ ਲਗਭਗ 80 ਤੋਂ ਲੈ ਕੇ 100 120 ਪਿੰਡ ਤੇ ਬਾਕੀ ਸ਼ਹਿਰ, ਇੱਕ ਅੱਧਾ ਕਸਬਾ ਆ ਜਾਂਦਾ। ਕੁੱਲ ਮਿਲਾ ਕੇ ਜੇ ਇਹਨਾਂ ਨੂੰ ਵੰਡ ਕੇ ਦੇਖੀਏ, 2.5 ਲੱਖ ਤੋਂ ਲੈ ਕੇ 3 ਲੱਖ ਦੀ ਰੇਸ਼ੋ ਨਿਕਲਦੀ ਆ। 4 ਕਰ ਲਓ ਵੱਧ ਤੋਂ ਵੱਧ, 4 ਦੇ ਵਿੱਚ ਤੁਸੀਂ 100 ਮੀਟਰ ਲੰਬੀ ਗਲੀ ਨਹੀਂ ਬਣਾ ਸਕਦੇ, ਇੰਟਰਲੌਕ ਦੀ ਟਾਇਲ ਨਹੀਂ ਲਾ ਸਕਦੇ। ਤੁਸੀਂ ਟਾਇਲ ਦਾ ਰੇਟ ਪੁੱਛ ਲਓ ਜਾ ਕੇ।
ਇੱਕ ਗਲੀ ਜਿੰਨਾ ਪੈਸਾ ਨਹੀਂ ਇਹਨਾਂ ਨੇ
ਇੱਕ ਗਲੀ ਜਿੰਨਾ ਪੈਸਾ ਨਹੀਂ ਜਾਣਾ। ਉਹ ਪੈਸਾ ਕਿੱਥੇ ਹਜੇ ਤੱਕ ਇਹ ਨਹੀਂ ਪਤਾ ਕਿੰਨੇ ਡੀਸੀਆਂ ਨੇ ਸੈਂਕਸ਼ਨ ਕਰਤਾ ਐਮਐਲਏਆਂ ਦੇ ਹਲਕਿਆਂ ਦੇ ਵਿੱਚ ਪੈਸਾ। ਸਰਕਾਰ ਤੋਂ ਇਕੱਲੇ ਐਮਐਲਏ ਦੁਖੀ ਨਹੀਂ। ਤੁਸੀਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਦੇ ਹਲਕੇ ਦੇ ਪਿੰਡਾਂ 'ਚ ਜਾ ਕੇ ਸਰਪੰਚਾਂ ਨੂੰ ਪੁੱਛ ਲਓ ਕਿ ਕੀ ਹਾਲ ਨੇ, ਪੈਸੇ ਆ ਰਹੇ ਨੇ ਕਿ ਨਹੀਂ ਆ ਰਹੇ। ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸਰਪੰਚ ਕਹਿੰਦੇ ਆ ਕਿ ਸਾਨੂੰ ਕਿਹਾ ਜਾਂਦਾ ਕਿ ਮਨਰੇਗਾ 'ਚ ਕੰਮ ਕਰਾ ਲਓ। ਜਿਹੜੇ ਪੈਸੇ ਪੰਚਾਇਤਾਂ ਕੋਲੇ ਜ਼ਮੀਨਾਂ ਦੇ ਠੇਕੇ ਤੇ ਜਾਂ ਦੁਕਾਨਾਂ ਦੋਨਾਂ ਦੇ ਕਿਰਾਏ ਦੇ ਸੀਗੇ, ਉਹ ਪੈਸੇ ਸੀਲ ਕਰ ਦਿੱਤੇ ਗਏ ਨੇ ਖੇਡ ਸਟੇਡੀਅਮ ਬਣਾਉਣ ਦੇ ਨਾਂ ਦੇ ਉੱਤੇ। ਹਾਲਾਂਕਿ ਉਹ ਇਹਦਾ ਅਸਲੀ ਕਾਰਨ ਨਹੀਂ ਪਤਾ ਲੱਗ ਰਿਹਾ।
ਸੰਤ ਸੀਚੇਵਾਲ ਤਹਿਤ ਜਿਹੜਾ ਟੋਬੇ ਪੱਕੇ ਕਰਨੇ ਨੇ ਪਿੰਡਾਂ ਦੇ ਵਿੱਚ,
ਹਾਂ, ਉਹਦੇ ਲਈ ਸੀਲ ਕਰ ਦਿੱਤੇ ਗਏ ਨੇ। ਪੰਚਾਇਤਾਂ ਤਾਂ ਰੋ ਰਹੀਆਂ ਨੇ। ਫਿਰ ਇਸ ਤੋਂ ਅੱਗੇ ਨਗਰ ਕੌਂਸਲਾਂ 'ਚ ਵੀ ਇਹੀ ਹਾਲ ਹੈ। ਤੇ ਹੁਣ ਆਮ ਆਦਮੀ ਪਾਰਟੀ ਦਾ ਵਿੱਚ ਕੰਮ ਨੂੰ ਲੈ ਕੇ ਜਿਹੜੇ ਵਿਕਾਸ ਦੇ ਦਾਅਵੇ ਕੀਤੇ ਜਾਂਦੇ ਨੇ, ਉਹਦੀ ਫੂਕ ਤਾਂ ਅਨਮੋਲ ਗਗਨ ਮਾਨ ਦਾ ਅਸਤੀਫਾ ਕੱਢ ਰਿਹਾ। ਜੋ ਖਰੜ ਤੋਂ ਰਿਪੋਰਟਾਂ ਆ ਰਹੀਆਂ ਨੇ, ਉਹ ਇਹੀ ਨੇ ਕਿ ਉਹ ਕੰਮ ਨਹੀਂ ਸੀ ਹੋ ਰਹੇ, ਵਿਕਾਸ ਕਾਰਜ ਨਹੀਂ ਸੀ ਹੋ ਰਹੇ, ਹਲਕੇ ਦੇ ਲੋਕ ਦੁਖੀ ਸੀ, ਉਹਨਾਂ ਕੋਲ ਜਾਂਦੇ ਸੀ, ਉਹਨਾਂ ਨੇ ਕਿਹਾ ਵੀ ਖਹਿੜਾ ਹੀ ਛਡਾਓ ਚਰਖਾ, ਸ਼ੁਕਰ ਹੋਇਆ ਚਰਖਾ ਟੁੱਟਾ, ਜਿੰਦ ਅਜਾਬੋ ਛੁੱਟੀ ਵਾਲਾ ਕੰਮ ਉਹਨਾਂ ਨੇ ਕੀਤਾ ਹੈ।
ਹਰਿੰਦਰ, ਇੱਕ ਪਿਛਲੇ ਦਿਨੀ ਅਕਾਲੀ ਦਲ ਦੇ ਆਗੂ ਰਣਜੀਤ ਗਿੱਲ ਦੇ ਵੱਲੋਂ ਵੀ ਪਾਰਟੀ ਛੱਡੀ ਗਈ ਹੈ, ਕਿ ਚਰਚਾ ਹੈ ਕਿ ਉਹਨਾਂ ਨੂੰ ਵੀ ਆਮ ਆਦਮੀ ਪਾਰਟੀ ਦੇ ਵਿੱਚ ਲਿਆਂਦਾ ਜਾ ਰਿਹਾ ਹੈ, ਜਿਸ ਕਰਕੇ ਅਨਮੋਲ ਗਗਨ ਮਾਨ ਤੋਂ ਅਸਤੀਫਾ ਲਿਆ ਗਿਆ।
ਗਗਨ, ਸਿਆਸਤ ਦੀਆਂ ਹਵਾਵਾਂ ਕਦੋਂ ਰੁੱਖ ਬਦਲ ਲੈਣ ਇਹ ਪਤਾ ਨਹੀਂ ਲੱਗਦਾ, ਪਰ ਜੋ ਖਬਰ ਆਈ, ਜੋ ਉੱਥੇ ਲੋਕਲ ਲੋਕਾਂ ਨਾਲ ਗੱਲ ਕੀਤੀ ਗਈ, ਤਾਂ ਰਣਜੀਤ ਗਿੱਲ ਨੇ ਕੱਲ੍ਹ ਅਕਾਲੀ ਦਲ ਤੋਂ ਤਾਂ ਅਸਤੀਫਾ ਦੇਤਾ। ਚਰਚਾ ਇਹ ਸੀ ਕਿ ਉਹ ਬੀਜੇਪੀ 'ਚ ਜਾ ਸਕਦੇ ਆ। ਕੱਲ੍ਹ ਤੱਕ ਇਹੀ ਚਰਚਾ ਚੱਲਦੀ ਰਹੀ ਕਿ ਉਹ ਬੀਜੇਪੀ 'ਚ ਜਾ ਸਕਦੇ ਆ। ਅੱਜ ਇਹੀ ਗੱਲ ਕਹੀ ਜਾ ਰਹੀ ਹੈ ਕਿ ਹੈਰਾਨੀ ਹੈ ਕਿ ਕੁਝ ਲੋਕ ਕਹਿੰਦੇ ਆ, ਜਿਹੜੇ ਗੱਲ ਕੀਤੀ ਹੈ ਆਪਾਂ ਉੱਥੇ, ਉਹ ਲੋਕ ਕਹਿੰਦੇ ਆ ਕਿ ਵੀ ਇਹ ਸ਼ੰਕਾ ਸੀ ਅਨਮੋਲ ਗਗਨ ਮਾਨ ਨੂੰ ਕਿ ਰਣਜੀਤ ਗਿੱਲ ਆਮ ਆਦਮੀ ਪਾਰਟੀ 'ਚ ਆ ਸਕਦੇ ਆ। ਇੱਕ ਗੱਲ ਧਿਆਨ 'ਚ ਰੱਖਣੀ ਚਾਹੀਦੀ ਹੈ, ਆਮ ਆਦਮੀ ਪਾਰਟੀ 'ਚ ਰਣਜੀਤ ਗਿੱਲ ਆਉਣ ਦੀਆਂ ਸੰਭਾਵਨਾ ਬਹੁਤ ਜ਼ਿਆਦੀਆਂ ਨੇਗੀਆਂ। ਕਾਰਨ ਕੀ ਹੈ ਕਿ ਉਹ ਰੀਅਲ ਸਟੇਟ ਦੇ ਇੱਕ ਤਰ੍ਹਾਂ ਨਾਲ ਜਿਹੜੇ ਕਹਿੰਦੇ ਟਾਈਕੂਨ ਨੇਗੇ, ਵੱਡੇ ਰੀਅਲ ਸਟੇਟ ਬਿਲਡਰ ਨੇਗੇ ਉਹ। ਗਿਲਕੋ ਵੈਲੀ ਦੇ ਨਾਂ ਨਾਲ ਉਹਨਾਂ ਦਾ ਬਹੁਤ ਵੱਡਾ ਬਿਜ਼ਨਸ ਹੈ।
ਕੁਲਵੰਤ ਸਿੰਘ ਹੈਗੇ ਉਹਨਾਂ ਦੇ ਗਵਾਂਢੀ, ਉਹ ਵੀ ਇਸੇ ਕੰਮ 'ਚ ਨੇਗੇ।
ਆਮ ਆਦਮੀ ਪਾਰਟੀ ਅੱਜ ਕੱਲ੍ਹ ਵੱਡੇ ਬਿਲਡਰਾਂ ਨੂੰ ਚੱਕ ਰਹੀ ਹੈ।
ਵੱਡੇ ਬਿਲਡਰਾਂ ਨੂੰ, ਵੱਡੇ ਸਨਅਤਕਾਰਾਂ ਨੂੰ, ਸੰਜੀਵ ਅਰੋੜਾ ਦੇਖ ਲਓ, ਮਿੱਤਲ ਹੁਣੀ ਦੇਖ ਲਓ, ਯਾਨੀ ਕਿ ਲਗਭਗ ਉਹੀ ਕੁਛ ਹੈ। ਇਕੱਲੀ ਆਮ ਆਦਮੀ ਪਾਰਟੀ ਨਹੀਂ, ਸਾਰੀਆਂ ਪਾਰਟੀਆਂ 'ਚ ਹੀ ਹੈ। ਜਿੱਥੇ ਸੱਤਾ ਹੁੰਦੀ ਹੈ, ਇਹ ਲੋਕਾਂ ਦਾ ਝੁਰਮਟ ਉੱਥੇ ਹੀ ਹੁੰਦਾ ਹੈ। ਕੁਲਵੰਤ ਹੁਣੀ ਪਹਿਲਾਂ ਅਕਾਲੀ ਦਲ 'ਚ ਸੀਗੇ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਫਿਰ ਉਹ ਆਜ਼ਾਦ ਗਰੁੱਪ ਬਣਾ ਲਿਆ, ਫਿਰ ਉਹ ਕਾਂਗਰਸ ਦੀ ਸਪੋਰਟ 'ਤੇ ਮੇਅਰ ਬਣ ਗਏ ਮੋਹਾਲੀ ਦੇ, ਹੁਣ ਉਹ ਆਮ ਆਦਮੀ ਪਾਰਟੀ 'ਚ ਨੇ। ਤੁਸੀਂ ਦੇਖ ਲਓ ਕਿ ਉਹ ਸੱਤਾ ਦੇ ਆਲੇ ਦੁਆਲੇ ਫਿਰੇ। ਰਣਜੀਤ ਗਿੱਲ ਵਾਲੇ ਮਸਲੇ 'ਚ ਇਹੀ ਹੈ ਕਿ ਲੋਕ ਹੈਰਾਨ ਨੇ, ਜਿਹੜੇ ਲੋਕ ਪੱਤਰਕਾਰ ਉੱਥੇ ਰਿਪੋਰਟਰ ਜਾਣਦੇ ਨੇ, ਉਹ ਕਹਿੰਦੇ ਨੇ ਕਿ ਵੀ ਸਾਨੂੰ ਇਹ ਲੱਗਦਾ ਕਿ ਇਹਨੇ ਇਹ ਫੈਸਲਾ ਕਿਉਂ ਲੈ ਲਿਆ, ਰਣਜੀਤ ਗਿੱਲ ਤਾਂ ਬੀਜੇਪੀ ਦੇ ਸੰਪਰਕ 'ਚ ਸੀ, ਪਰ ਹੁਣ ਪਤਾ ਨਹੀਂ ਕਿ ਰਣਜੀਤ ਗਿੱਲ ਦਾ ਰਾਤੋਂ ਰਾਤ ਕੋਈ ਹਿਰਦੇ ਪਰਿਵਰਤਨ ਹੋਇਆ ਹੋਵੇ, ਕੋਈ ਕੰਟੈਕਟ ਹੋਇਆ ਹੋਵੇ ਆਮ ਆਦਮੀ ਪਾਰਟੀ ਵੱਲੋਂ ਕਿ ਤੁਸੀਂ ਸਾਡੇ ਨਾਲ ਆ ਜਾਓ, ਅਨਮੋਲ ਗਗਨ ਮਾਨ ਨੇ ਤਾਂ ਅਸਤੀਫਾ ਦਿੱਤਾ ਹੋਇਆ, ਆਪਾਂ ਬਾਈ ਇਲੈਕਸ਼ਨ ਹੀ ਕਰਾ ਲੈਂਦੇ ਹਾਂ।
ਇੱਥੇ ਹਰਿੰਦਰ ਇੱਕ ਇਹ ਵੀ ਦੇਖਣ ਵਾਲੀ ਚੀਜ਼ ਹੋਊਗੀ, ਜੇਕਰ ਅਸਤੀਫਾ ਅੱਜ ਜਾਂ ਭਲਕੇ ਮਨਜ਼ੂਰ ਹੋ ਜਾਂਦਾ ਹੈ ਤਾਂ ਇਹ ਤੈਅ ਹੈ ਕਿ ਅਸਤੀਫਾ ਮੰਗਿਆ ਗਿਆ ਹੈ। ਜੇਕਰ ਅੱਜ ਜਾਂ ਭਲਕੇ ਅਸਤੀਫਾ ਮਨਜ਼ੂਰ ਨਹੀਂ ਹੁੰਦਾ, ਫਿਰ ਇਸ ਤੋਂ ਸੰਭਾਵਨਾ ਮੈਂ ਇਹ ਲੱਗਦੀ ਨੇ ਕਿ ਅਨਮੋਲ ਗਗਨ ਮਾਨ ਨੂੰ ਆਮ ਆਦਮੀ ਪਾਰਟੀ ਵੱਲੋਂ ਮਨਾਇਆ ਜਾਵੇਗਾ, ਤਾਂ ਕਿਹਾ ਜਾਵੇਗਾ ਕਿ ਅਸਤੀਫਾ ਵਾਪਸ ਲੈ ਲਓ। ਜੇਕਰ ਇੱਕ ਅੱਜ ਜਾਂ ਭਲਕੇ ਮਨਜ਼ੂਰ ਹੁੰਦਾ ਤਾਂ ਇੱਥੇ ਇਹ ਵੀ ਕਿਹਾ ਜਾ ਸਕਦਾ ਕਿ ਰਣਜੀਤ ਗਿੱਲ ਦੀ ਆਉਣ ਦੀ ਤਿਆਰੀ ਹੈ।
ਬਿਲਕੁਲ, ਜੇ ਅਸਤੀਫਾ ਅੱਜ ਸ਼ਾਮ ਨੂੰ, ਕੱਲ੍ਹ ਸਵੇਰੇ, ਕੱਲ੍ਹ ਸ਼ਾਮ ਤੱਕ ਵੀ ਮਨਜ਼ੂਰ ਹੋ ਜਾਂਦਾ ਤਾਂ ਮੰਨ ਲਓ ਕਿ ਅਸਤੀਫਾ ਕਹਿ ਕੇ ਲਿਆ ਗਿਆ ਹੈ, ਅਸਤੀਫਾ ਕਿਹਾ ਗਿਆ ਕਿ ਅਸਤੀਫਾ ਦੇ ਦਿਓ।
ਛੇਤੀ ਮਨਜ਼ੂਰ
ਹੁਣ ਜੋ ਵਰਡਿੰਗ ਹੈ ਅਨਮੋਲ ਗਗਨ ਮਾਨ ਦੀ, ਉਹ ਇਹ ਹੈ ਕਿ ਮੇਰਾ ਅਸਤੀਫਾ ਦਿੱਤਾ ਹੋਇਆ ਹੈ।
ਹਾਂ, ਤੇ ਦਿਲ ਵੀ ਭਾਰੀ ਹੈ।
ਦਿਲ ਵੀ ਭਾਰੀ। ਹੁਣ ਮੈਨੂੰ ਨਾ ਕਈ ਵਾਰ ਇੰਜ ਲੱਗਦਾ, ਬਹੁਤ ਸਿਆਸੀ ਲੋਕ ਜਿਹੜੇ ਹੁੰਦੇ ਆ ਬਹੁਤ ਤੇਜ਼ ਹੁੰਦੇ ਆ, ਅਸਤੀਫੇ ਪਹਿਲਾਂ ਲਿਖਾ ਲਏ ਜਾਂਦੇ ਆ। ਤੁਹਾਨੂੰ ਪਤਾ ਕਿ ਇੱਕ ਮੀਡੀਆ ਅਦਾਰਾ ਆ ਪੰਜਾਬ ਦੇ ਵਿੱਚ, ਤੇ ਉਹ ਬੰਦੇ ਦੀ ਜੁਆਇਨਿੰਗ ਬਾਅਦ ਚ ਕਰਦਾ ਤੇ ਪਹਿਲਾਂ ਅਸਤੀਫਾ ਲਿਖਾ ਕੇ ਰੱਖ ਲੈਂਦਾ ਹੈ। ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੱਲਦੀਆਂ ਨੇਗੀਆਂ, ਇਹ ਕਈ ਕੁਛ ਹੁੰਦਾ ਹੈ। ਜੇ ਅਸਤੀਫਾ ਨਹੀਂ ਮਨਜ਼ੂਰ ਹੁੰਦਾ, ਹਫਤੇ ਦਾ ਸਮਾਂ ਪਾਉਂਦਾ, ਤਾਂ ਇਹਦਾ ਮਤਲਬ ਹੈ ਕਿ ਮਨਾਉਣ ਦੀ ਕੋਸ਼ਿਸ਼ ਕੀਤੀ ਜਾਊਗੀ, ਵਾਅਦਾ ਕੀਤਾ ਜਾਊਗਾ ਕਿ ਜਿਹੜੇ ਕੰਮ ਰਹਿ ਗਏ ਉਹ ਕਰਾਵਾਂਗੇ, ਹਰ ਹਾਲ 'ਚ ਕਰਾਵਾਂਗੇ, ਸਾਰਾ ਕੁਛ ਉਹ ਜਿਹੜਾ ਚੱਲੇਗਾ। ਜੇ ਨਹੀਂ ਹੁੰਦਾ ਤਾਂ ਫਿਰ ਇਹਦੇ ਵਿੱਚ ਕੋਈ ਨਾ ਕੋਈ ਸਿਆਸੀ ਬੂ ਹੋਰ ਵੀ ਆ ਸਕਦੀ ਹੈ।
ਤਾਂ ਹਰਿੰਦਰ, ਅਨਮੋਲ ਗਗਨ ਮਾਨ ਦੇ ਅਸਤੀਫੇ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਿਆਸਤ ਦੇ ਵਿੱਚ ਵੱਡੀ ਹਿੱਲਜੁਲ ਹੋਰ ਵੀ ਹੋ ਸਕਦੀ ਹੈ?
ਗਗਨ, ਜਿਸ ਹਿਸਾਬ ਦੇ ਨਾਲ ਰਿਪੋਰਟਾਂ ਆ ਰਹੀਆਂ ਨੇਗੀਆਂ, ਸਰਪੰਚ ਤੋਂ ਲੈ ਕੇ ਕੌਂਸਲਰ, ਕੌਂਸਲਰ ਤੋਂ ਲੈ ਕੇ ਐਮਐਲਏ ਬਹੁਤੇ ਖੁਸ਼ ਨਹੀਂ ਹੈ। ਕਿਸੇ ਜਿਹੜੇ ਮੰਤਰੀ ਨੇ ਜਾਂ ਜਿਹੜੇ ਐਮਐਲਏ ਦੀ ਕੋਈ ਆਂਦੀ ਸਾਂਦੀ ਦਿੱਲੀ ਨਾਲ ਜਾਂ ਐਵੇਂ ਕੁਛ ਹੈਗਾ, ਉੱਥੇ ਦਾ ਕੰਮ ਕੁਮ ਹੋ ਜਾਂਦੇ ਆ। ਜਿਹੜੇ ਮਾਤੜ ਧਮਾਤੜ ਨੇਗੇ ਜਾਂ ਐਸੇ ਹਲਕਿਆਂ ਤੋਂ ਆਉਂਦੇ ਨੇ ਜਿੱਥੇ ਆਮ ਆਦਮੀ ਪਾਰਟੀ ਨੂੰ ਇਹ ਪਤਾ ਹੈ ਕਿ ਇਹਨਾਂ ਹਲਕਿਆਂ 'ਚੋਂ ਅਸੀਂ ਨਹੀਂ ਜਿੱਤਣਾ ਜਾਂ ਸਾਡੇ ਐਮਐਲਏ ਦੀ ਅਕਸ ਸਹੀ ਨਹੀਂ ਹੈ, ਉੱਥੇ ਕੁਛ ਵੀ ਨਹੀਂ ਹੋ ਰਿਹਾ। ਉੱਥੇ ਹਾਲਾਤ ਐਸੇ ਨੇ, ਇਹ ਉਬਾਲ ਹੈ ਜਿਹੜਾ ਇਕੱਲਾ ਅਨਮੋਲ ਗਗਨ ਮਾਨ ਦੇ ਰੂਪ 'ਚ ਸਾਹਮਣੇ ਆਇਆ। ਕਈ ਲੋਕ, ਕਈਆਂ ਦਾ ਦਿਲ ਭਰ ਜਾਂਦਾ, ਉਹ ਕਹਿੰਦੇ ਨਹੀਂ, ਕਰਦੇ ਨਹੀਂ। ਐਸੇ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਖਾਸੀ ਲੰਬੀ ਚੌੜੀ ਗਿਣਤੀ।
ਸੁਨੇਹਾ ਸਹੀ ਨਹੀਂ ਗਿਆ ਅਨਮੋਲ ਗਗਨ ਮਾਨ ਦੇ ਅਸਤੀਫੇ ਦਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ।
ਬਿਲਕੁਲ, 1.5 ਸਾਲ ਦਾ ਸਮਾਂ ਰਹਿ ਜੇ, ਬੰਦਾ ਮੰਤਰੀ ਵੀ ਰਹਿ ਜੇ ਤੇ ਉਹ ਇਸ ਗੱਲੋਂ ਦੁਖੀ ਹੋ ਜੇ ਕਿ ਮੇਰੇ ਹਲਕੇ ਦੇ ਕੰਮ ਨਹੀਂ ਹੋ ਰਹੇ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਬਾਕੀ ਹਲਕਿਆਂ 'ਚ ਕੀ ਹੁੰਦਾ ਹੋਊਗਾ, ਬਾਕੀ ਹਲਕਿਆਂ 'ਚ ਕੀ ਹੋਊਗਾ। ਖਰੜ ਤਾਂ ਮਾਸਟਰ ਪਲਾਨ ਦਾ ਹਿੱਸਾ ਵੀ ਹੈ ਮੇਰੇ ਖਿਆਲ 'ਚ। ਪੰਜਾਬ ਸਰਕਾਰ ਨੇ ਖਰੜ ਨੂੰ, ਟਰਾਈ ਸਿਟੀ ਨੂੰ ਵਿਕਸਿਤ ਕਰਨਾ ਹੈ।
ਲੈਂਡ ਪੂਲਿੰਗ ਤਹਿਤ ਵੀ ਇਸ ਹਲਕੇ ਦੇ ਵਿੱਚ ਸਭ ਤੋਂ ਵੱਧ ਪਿੰਡ ਹੋ ਸਕਦੇ ਆ।
ਲੈਂਡ ਪੂਲਿੰਗ ਵੀ ਇੱਥੇ ਸਭ ਤੋਂ ਜ਼ਿਆਦਾ ਹੋਣੀ ਹੈ, ਸ਼ਾਇਦ ਇਹ ਵੀ ਡਰ ਹੋਵੇ। ਹੁਣ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਚੱਲਣਗੀਆਂ, ਪਰ ਇਹ ਜਿਹੜਾ ਘਟਨਾ ਨਾ, ਇਹਨੇ ਇੱਕ ਚੀਜ਼ ਸਪਸ਼ਟ ਕਰਤੀ ਹੈ ਕਿ ਸਾਰਾ ਕੁਝ ਠੀਕ ਨਹੀਂ ਹੈ। ਬਹੁਤ ਸਾਰੀ ਨਿਰਾਸ਼ਤਾ ਐਮਐਲਏ, ਸਰਪੰਚਾਂ, ਪੰਚਾਂ 'ਚ, ਸਾਰਿਆਂ 'ਚ ਹੈ। ਆਮ ਆਦਮੀ ਪਾਰਟੀ ਦੇ ਗੱਲਾਂ ਕਰਨ ਨਾਲ ਤਾਂ ਬਹੁਤ ਕੁਝ, ਗੱਲਾਂ ਤਾਂ ਬਹੁਤ ਕਹੀਆਂ ਜਾ ਸਕਦੀਆਂ ਨੇ, ਗੱਲਾਂ ਦਾ ਕੜਾਹ ਤਾਂ ਜਿੰਨਾ ਮਿੱਠਾ ਕਰ ਲਓਗੇ ਗੱਲਾਂ ਨਾਲ ਉਨਾ ਹੋ ਜਾਂਦਾ। ਗੱਲ ਸੱਚਾਈ ਕੀ ਹੈ, ਉਹ ਅਨਮੋਲ ਗਗਨ ਮਾਨ ਦਾ ਅਸਤੀਫਾ ਆਪਣੇ ਆਪ ਬਿਆਨ ਕਰਦਾ।
ਤਾਂ ਅਨਮੋਲ ਗਗਨ ਮਾਨ ਦੇ ਅਸਤੀਫੇ ਨੂੰ ਤੁਸੀਂ ਕਿਵੇਂ ਵੇਖਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।